ਹਾਂਜੀ, ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ 175 ਵੱਡੇ ਪਣੇ ਦੀ, ਨਾਲ ਤੁਹਾਨੂੰ ਪਲੇਨ ਬਾਟਮ ਮਿਲੇਗੀ ਕੈਮਰਿਕ ਕਾਟਨ ਦੀ, ਨਾਲ ਮਸਲੀਨ ਦਾ ਦੁਪੱਟਾ ਫੁੱਲ ਐਮਬ੍ਰੋਇਡਰੀ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ 750, ਫ੍ਰੀ ਸ਼ਿਪਿੰਗ। ਨੈਕਸਟ ਹੈ ਜੀ ਆਪਣੇ ਕੋਲ ਜਾਰਜਟ ਦੇ ਸੂਟ ਰਹਿਣਗੇ। Georgette lining sequence embroidery shirt and bottom। Shirt we 2.5 metre ਰਹੇਗੀ, ਬਾਟਮ ਵੀ 2.5 ਮੀਟਰ ਰਹੇਗੀ। ਇਹ ਤੁਹਾਨੂੰ ਸੂਟ ਦੋ ਬਾਈ ਕਰਨੇ ਪੈਣੇ ਨੇ। ਦੋ ਸੂਟਾਂ ਦਾ ਪ੍ਰਾਈਸ ਆ 650, ਫ੍ਰੀ ਸ਼ਿਪਿੰਗ। ਦੋ ਸੂਟਾਂ ਦਾ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰਕੇ ਮੇਰੇ WhatsApp number ਤੇ 650 ਦੇ ਵਿੱਚ ਦੋ ਸੂਟ ਤੁਸੀਂ ਬਾਈ ਕਰ ਸਕਦੇ ਹੋ। WhatsApp number ਮੇਰਾ ਮੈਂਸ਼ਨ ਹੁੰਦਾ, ਤੁਸੀਂ ਉਸ ਤੇ ਸਕਰੀਨਸ਼ਾਟ ਸੈਂਡ ਕਰਕੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਲਿਮਟਿਡ ਇਹ ਸਟਾਕ ਹੁੰਦਾ, ਜਲਦੀ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕਲਰ ਆਪਾਂ ਇਹਨਾਂ ਸਾਰੇ ਸੂਟਾਂ ਦੇ ਜੋ ਸੀ ਆਪਾਂ ਐਡ ਕਰ ਦਿੱਤੇ ਗਏ ਨੇ ਇਸ ਵੀਡੀਓ ਦੇ ਵਿੱਚ। ਨੈਕਸਟ ਇਹ ਵੀ ਜਾਰਜਟ ਦੇ ਸੂਟ ਰਹਿਣਗੇ। ਇਹ ਵੀ ਤੁਹਾਨੂੰ ਆਪਾਂ ਸੇਲ ਤੇ ਲਗਾਏ ਹੋਏ ਨੇ ਸੂਟ। ਦੋ ਸੂਟ ਬਾਈ ਕਰਨੇ ਪੈਣੇ ਨੇ। ਇਹਨਾਂ ਦੋ ਸੂਟਾਂ ਦਾ ਪ੍ਰਾਈਸ ਹੈ 599। ਦੋ ਸੂਟਾਂ ਦਾ ਸਕਰੀਨਸ਼ਾਟ ਸੈਂਡ ਕਰਕੇ 599 ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਇਹ ਸੂਟ ਵੀ ਬਾਈ ਕਰ ਸਕਦੇ ਹੋ। ਨੈਕਸਟ ਦੁਪੱਟਾ ਸੂਟ ਰਹਿਣਗੇ। Cotton printed suit with cotton Kota check embroidery ਵਾਲਾ ਦੁਪੱਟਾ ਰਹੂਗਾ। 5 ਮੀਟਰ ਇਹ ਆਲ ਓਵਰ ਸੂਟ ਰਹੇਗਾ, ਕੱਟ ਵਰਕ ਰਹੇਗਾ ਫਰੰਟ ਤੇ। ਨਾਲ ਤੁਹਾਨੂੰ ਕੋਟਾ ਚੈੱਕ ਬਨਾਰਸੀ ਨੈਟ ਡਿਜ਼ਾਈਨਰ ਦੁਪੱਟਾ ਮਿਲੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 599 ਫ੍ਰੀ ਸ਼ਿਪਿੰਗ ਦੇ ਨਾਲ, ਲਿਮਟਿਡ ਸਟਾਕ।
ਨੈਕਸਟ ਆਪਣੇ ਕੋਲ ਮਸਲੀਨ ਕਾਟਨ ਸ਼ਰਟ ਰਹੇਗੀ, ਵਿਦ ਆਪਣੇ ਕੋਲ ਐਮਬ੍ਰੋਇਡਰੀ ਵਾਲੀ ਬਾਟਮ ਰਹੇਗੀ, ਹਾਫ ਪਿਓਰ ਦਾ ਦੁਪੱਟਾ ਰਹੇਗਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ 1299। ਤੁਸੀਂ ਦੇਖ ਸਕਦੇ ਹੋ, ਨੈਕ ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ, ਲੈਸਾਂ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ, ਪੋਟਲੀ ਬਟਨ ਲਗਾਏ ਹੋਏ ਨੇ ਔਰ ਘੇਰੇ ਤੇ ਲੈਸ ਦਾ ਵੀ ਡਿਜ਼ਾਈਨ ਪਾਇਆ ਹੋਇਆ। ਬਾਟਮ ਤੇ ਐਮਬ੍ਰੋਇਡਰੀ ਰਹੇਗੀ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ। ਨੈਕਸਟ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਮੈਚਿੰਗ suit ਰਹਿਣਗੇ। 170 ਵੱਡੇ ਪਣੇ ਦੀ ਸ਼ਰਟ ਰਹੂਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੂਗੀ। ਤੁਸੀਂ ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ ਔਰ ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਤੁਹਾਨੂੰ ਵੱਡੇ ਪਣੇ ਦਾ 7.5, 3.5 ਮੀਟਰ ਮਿਲੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 499, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਮੈਚਿੰਗ ਸੂਟ ਨੇ ਕੈਮਰਿਕ ਕਾਟਨ ਦੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।